ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗੁਰਬਾਣੀ ਦੇ ਮਹਾਂਵਾਕ ਅਨੁਸਾਰ ਅੱਜ ਸ਼ੁਭ ਦਿਹਾੜੇ ਤੇ, ਸ਼ੁਭ ਵਿਆਹ ਤੇ ਪਹੁੰਚੇ ਸਾਰੇ ਰਿਸ਼ਤੇਦਾਰ, ਸੱਜਣ, ਮਿੱਤਰ, ਦੋਸਤ, ਪਿੰਡ ਨਿਵਾਸੀ, ਗੱਜ ਵੱਜ ਕੇ ਫਤਿਹ ਬੁਲਾ ਦਿਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੰਨੀ ਕੜਕਦੀ ਗਰਮੀ ਵਿੱਚ ਤੁਸੀਂ ਸਾਰੇ ਬੈਠੇ ਹੋ ਤੇ ਸਾਡਾ ਸੰਗੀਤਕ ਪਰਿਵਾਰ, ਸਾਡੇ ਦੀਪੂ ਜੀ ਬਰੇਟਾ, ਸਾਡੇ ਢੋਲ ਮਾਸਟਰ ਜੀ ਤੇ ਸਾਡੇ ਰਾਂਝਾ ਜੀ, ਠੀਕ ਹੈ ਜੀ। ਸੋ ਤਹਿ ਦਿਲੋਂ ਧੰਨਵਾਦ ਕਰਦੇ ਸਾਡੇ ਢੋਲਕ ਵਾਲੇ ਪੱਖੋ ਜੀ, ਜਿਨ੍ਹਾਂ ਨੂੰ ਬੱਚਾ ਬੱਚਾ ਜਾਣਦਾ। ਇੱਕ ਸਾਡੇ ਸੰਗੀਤਕ ਪਰਿਵਾਰ ਦੇ ਨਾਂ ਤੇ ਤਾੜੀ ਲਾ ਦਿਓ ਜੀ, ਕਿਉਂਕਿ ਬਹੁਤ ਕੜਕਦੀ ਗਰਮੀ 'ਚ ਕੰਮ ਕਰਨਾ ਔਖਾ ਹੈ, ਕਿਉਂਕਿ ਕਲਾਕਾਰ ਜਿੰਨਾ ਮਰਜ਼ੀ ਵਧੀਆ ਹੋਵੇ ਪਰ ਸਾਜ਼ ਬਿਨਾਂ ਉਹ ਧੇਲੇ ਦਾ ਨਹੀਂ, ਸਾਜ਼ ਬਿਨਾਂ ਆਵਾਜ਼ ਦਾ ਮੁੱਲ ਨਹੀਂ ਪੈਂਦਾ।
ਜੱਗਾ ਜੀ।
ਸਾਡੇ ਗੋਰਾ ਸਾਊਂਡ, ਪੰਜਾਬ ਸਾਊਂਡ ਮਾਨਸਾ ਤੋਂ, ਇਹ ਵੀ ਵਿਚਾਰਾ ਸੁਬਾਹ ਦਾ ਦਸ ਵਜੇ ਦਾ ਆਇਆ। ਇੱਕ ਤਾੜੀ ਸਾਡੇ ਸਾਊਂਡ ਦੇ ਨਾਂ ਤੇ ਲਾ ਦਿਓ ਜੀ, ਗੋਰਾ ਪੰਜਾਬ ਸਾਊਂਡ, ਸਾਡੇ ਬਲਜਿੰਦਰ ਜੀ ਅਲੀ ਸ਼ੇਰ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਗੀਤਕਾਰ ਮੇਜਰ ਸਿੰਘ ਜੀ ਖੋਖਰ ਸਾਹਿਬ, ਜਿਨ੍ਹਾਂ ਨੇ ਮੋਹ ਭਰਿਆ ਜਿਹਾ ਸੱਦਾ ਦੇ ਕੇ ਅੱਜ ਦੀ ਇਸ ਰੰਗੀਨ ਮਹਿਫਿਲ ਨੂੰ ਰੰਗੀਨ ਬਣਾਉਣ ਵਾਸਤੇ ਪਿਆਰ ਨਿਵਾਜਿਆ, ਬਹੁਤ ਬਹੁਤ ਧੰਨਵਾਦ ਕਰਦੇ ਮੇਰੇ ਵੀਰ ਮੇਜਰ ਖੋਖਰ ਵਾਲਾ ਤੇ ਸਾਡੇ ਜਨਤਾ ਜੀ ਨੰਗਲ ਗੀਤਕਾਰ, ਉਹਨਾਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵਿੱਕੀ ਜੀ ਜਾਗਦਾ ਪੰਜਾਬ, ਸਾਡੇ ਮਿੱਠਾ ਖੋਖਰ ਜੀ, ਜਿਨ੍ਹਾਂ ਨੇ ਬਹੁਤ ਲੰਬੇ ਸਮੇਂ ਤੋਂ ਸਾਡੇ ਨਾਲ ਕੰਮ ਕੀਤਾ ਹੈ, ਤੇ ਸਾਡੇ ਗੁਰਤੇਜ ਮਾਹੀ ਜੀ ਮੇਰੇ ਹੀ ਪਿੰਡ ਅਤਲਾ ਕਲਾਂ ਤੋਂ ਵੀ ਨਾਲ ਪਹੁੰਚੇ, ਜੀ ਆਇਆਂ ਨੂੰ ਕਹਿੰਦੀ ਹਾਂ। ਸਾਡੇ ਮੇਰੇ ਵੀਰ ਲਾਭ ਚੋਟੀਆਂ ਜੀ, ਸਬ ਇੰਸਪੈਕਟਰ ਰਿਟਾਇਰਡ, ਮਾਨਸਾ ਤੋਂ ਵੀ ਪਹੁੰਚੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਸਾ- ਸਾਰੇ ਜਿੰਨੇ ਖੋਖਰ ਨਿਵਾਸੀ ਤੇ ਸਾਡੇ ਜੱਗਾ ਸਿੰਘ ਜੀ ਦੇ ਮਲਕੀਤ ਖੋਖਰ ਤੇ ਸੂਬੇਦਾਰ ਸਾਹਿਬ, ਉਹਨਾਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ। ਤੁਹਾਡੇ ਹੀ ਪਿੰਡ ਦਾ ਗੁਰਮੀਤ ਗੈਰੀ, ਇਹਨੂੰ ਵੀ ਸਾਡੇ ਨਾਲ ਅਠਾਰਾਂ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ, ਬਹੁਤ ਬਹੁਤ ਧੰਨਵਾਦ ਕਰਦੇ ਜੀ। ਸੋ ਤੁਹਾਡੀ ਸੇਵਾ 'ਚ ਦੋ ਲੈਣਾਂ ਧਾਰਮਿਕ, ਕਿਉਂਕਿ ਦੋ ਗੀਤਾਂ ਨਾਲ।